ਇਸ ਸਮੇਂ ਲਗਭਗ ਸਾਢੇ ਚੌਦਾਂ ਲੱਖ ਟਿਊਬਵੈੱਲ ਪੰਜਾਬ ਦਾ ਧਰਤੀ ਹੇਠਲਾ ਪਾਣੀ ਲਗਾਤਾਰ ਕੱਢ ਰਹੇ ਨੇ। ਪੰਜਾਬ ਦੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਇਹਨਾਂ ਟਿਊਬਵੈੱਲਾਂ ਦਾ ਬੰਦ ਹੋਣਾ ਬਹੁਤ ਜ਼ਰੂਰੀ ਹੈ। ਇਸੇ ਮਕਸਦ ਤਹਿਤ ਸਰਕਾਰ ਨੇ ਮਾਲਵਾ ਨਹਿਰ ਬਣਾਉਣ ਦੀ ਤਜਵੀਜ਼ ਰੱਖੀ ਹੈ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਮਾਲਵਾ ਨਹਿਰ ਬਾਰੇ ਵਿਸਥਾਰ ਵਿੱਚ ਗੱਲ ਕਰਾਂਗੇ। ਇਹ ਨਹਿਰ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੇਗੀ, ਇਹ ਕਿੰਨੇ ਰਕਬੇ ਨੂੰ ਸਿੰਜੇਗੀ ਅਤੇ ਇਹ ਨਹਿਰ ਬਣਾਉਣ ਤੇ ਕਿੰਨਾ ਖਰਚ ਆਵੇਗਾ।
ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ, ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ, ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ, ਅਠਾਰਾਂ ਹਜ਼ਾਰ ਕਿਊਸਿਕ ਪਾਣੀ ਜਾਂਦਾ ਉਹ ਚ। ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ, ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ ਪੰਜ ਹਜ਼ਾਰ ਕਿਊਸਿਕ ਉਹ ਚ, ਉਹਨੂੰ ਸਰਹੰਦ ਕਹਿੰਦੇ ਆ, ਸਰਹੰਦ ਫੀਡਰ। ਤਾਂ ਉਹ
ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਚਲੋ ਸ਼ੁਰੂ ਕਰਦੇ ਹਾਂ। ਨਵੇਂ ਪਲਾਨ ਦੇ ਅਨੁਸਾਰ ਇਸ ਨਹਿਰ ਦਾ ਸਾਈਜ਼ ਤਿੰਨ ਗੁਣਾ ਵਧਾਉਣ ਦੀ ਤਜਵੀਜ਼ ਰੱਖੀ ਗਈ ਹੈ। ਜਿੱਥੇ ਇਹ ਨਹਿਰ ਨੇ ਪਹਿਲਾਂ ਸੱਤ ਸੌ ਕਿਊਸਿਕ ਪਾਣੀ ਲੈ ਕੇ ਆਉਣਾ ਸੀ, ਤਾਂ ਹੁਣ ਇਹ ਨਹਿਰ ਦੇ ਵਿੱਚ ਲਗਭਗ ਦੋ ਹਜ਼ਾਰ ਕਿਊਸਿਕ ਪਾਣੀ ਵਗੇਗਾ ਅਤੇ ਇਹ ਨਹਿਰ ਲਗਭਗ ਦੋ ਲੱਖ ਏਕੜ ਦੇ ਕਰੀਬ ਰਕਬਾ ਸਿੰਜੇਗੀ। ਪਹਿਲਾਂ ਇਹ ਨਹਿਰ ਬਣਾਉਣ ਤੇ ਲਗਭਗ ਸੱਤ ਸੌ ਕਰੋੜ ਰੁਪਏ ਦਾ ਖਰਚ ਆਉਣਾ ਸੀ, ਜੋ ਕਿ ਹੁਣ ਵੱਧ ਕੇ ਤੇਈ ਸੌ ਕਰੋੜ ਹੋ ਜਾਵੇਗਾ। ਹਾਲਾਂਕਿ ਇਹ ਨਹਿਰ ਬਾਰੇ ਹਜੇ ਪੱਕੀ ਰਿਪੋਰਟ ਆਉਣੀ ਬਾਕੀ ਹੈ, ਪਰ ਸਰਕਾਰ ਨੇ ਤਜਵੀਜ਼ ਰੱਖੀ ਹੈ ਕਿ ਇਹ ਨਹਿਰ ਹਰੀਕੇ ਪੱਤਣ ਤੋਂ ਵੜਿੰਗ ਖੇੜਾ ਪਿੰਡ ਦੇ ਉੱਤੋਂ ਦੀ ਹੁੰਦੀ ਹੋਈ ਗਿੱਦੜਬਾਹਾ ਮਲੋਟ ਏਰੀਏ ਤੱਕ ਜਾਵੇਗੀ। ਇਹ ਨਹਿਰ rajasthan canal ਦੇ ਨਾਲ ਖੱਬੇ ਪਾਸੇ ਜਾਵੇਗੀ। ਇਹ ਨਹਿਰ ਦੀ ਲੰਬਾਈ ਲਗਭਗ ਇੱਕ ਸੌ ਸੱਤਰ ਕਿਲੋਮੀਟਰ ਹੋਵੇਗੀ ਅਤੇ ਇਹ ਨਹਿਰ ਲਗਭਗ ਬਾਹਠ ਪਿੰਡਾਂ ਵਿੱਚੋਂ ਦੀ ਲੰਘੇਗੀ। ਇਹਨਾਂ ਬਾਹਠ ਪਿੰਡਾਂ ਵਿੱਚੋਂ ਅਠਾਈ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ, ਦਸ ਫਰੀਦਕੋਟ ਅਤੇ ਚੌਵੀ ਪਿੰਡ ਮੁਕਤਸਰ ਜ਼ਿਲ੍ਹੇ ਦੇ ਹੋਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਰਹੰਦ ਫੀਡਰ ਕੈਨਾਲ ਦੇ ਉੱਤੇ ਤਿੰਨ ਸੌ ਦੋ ਪੰਪ ਲੱਗੇ ਹੋਏ ਨੇ, ਜਿਹੜੇ ਕਿ ਸਰਹੰਦ ਫੀਡਰ ਕੈਨਾਲ ਤੋਂ ਪਾਣੀ ਚੱਕ ਕੇ rajasthan canal ਦੇ ਉੱਪਰ ਦੀ ਦੂਸਰੇ ਖੇਤਾਂ ਨੂੰ ਦਿੰਦੇ ਨੇ।
ਖਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ, ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੱਟਦੇ ਆ ਜੀ। ਬਿਜਲੀ ਖਪਤ ਹੁੰਦੀ ਹੈ, ਮੋਟਰਾਂ ਤੇ ਖਰਚ ਆਉਂਦਾ। ਅਸੀਂ ਕਿਹਾ ਐਂ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਂਦੇ ਹਾਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਬਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਬਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ
ਤਾਂ ਮਾਲਵਾ ਨਹਿਰ ਦੇ ਬਣਨ ਦੇ ਨਾਲ ਨਾਲ ਇਹ ਪੰਪ ਬੰਦ ਹੋ ਜਾਣਗੇ ਅਤੇ ਇਹਨਾਂ ਪੰਪਾਂ ਦੇ ਨਾਲ ਅਬੋਹਰ ਫਾਜ਼ਿਲਕਾ ਤੱਕ ਜਾਂਦਾ ਜਾਂਦਾ ਪਾਣੀ ਅੱਧਾ ਰਹਿ ਜਾਂਦਾ ਸੀ। ਇਹ ਪੰਪ ਬੰਦ ਹੋਣ ਦੇ ਨਾਲ ਅਬੋਹਰ ਫਾਜ਼ਿਲਕਾ ਤੱਕ ਪੂਰਾ ਪਾਣੀ ਪਹੁੰਚ ਸਕੇਗਾ ਅਤੇ ਮਾਲਵਾ ਨਹਿਰ ਰਾਹੀਂ ਗਿੱਦੜਬਾਹਾ ਮਲੋਟ ਏਰੀਏ ਵਾਲਾ ਪਾਸਾ ਸਿੰਜਿਆ ਜਾਵੇਗਾ। ਮੇਰੇ ਖਿਆਲ ਦੇ ਨਾਲ ਇਹ ਫੈਸਲੇ ਦਾ ਸਵਾਗਤ ਕਰਨਾ ਬਣਦਾ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਮਾਲਵਾ ਨਹਿਰ ਦੇ ਬਣਨ ਦੇ ਉੱਤੇ ਬਹੁਤ ਤਕੜੇ ਤਿੱਖੇ ਸਵਾਲ ਦਾਗ ਰਹੀਆਂ ਨੇ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਹਰੀਕੇ ਪੱਤਣ ਦਾ ਕੰਟਰੋਲ ਤਾਂ ਕੇਂਦਰ ਸਰਕਾਰ ਕੋਲ ਹੈ ਅਤੇ ਰਾਜਸਥਾਨ ਨੇ ਆਪਣੀ ਜ਼ਮੀਨ malwa canal ਦੇ ਲਈ ਫ੍ਰੀ ਦੇ ਵਿੱਚ ਕਿਉਂ ਦਿੱਤੀ? ਤਾਂ ਇਹ ਬਿਲਕੁਲ ਵਾਜਿਬ ਸਵਾਲ ਹੈ। ਇਹਨਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ। ਤਾਂ ਅਜਿਹੇ ਹੀ ਮਸਲਿਆਂ ਉੱਤੇ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਾ ਘੰਟੀ ਦਾ ਆਈਕਨ ਵੀ ਦਬਾ ਦਿਓ। ਧੰਨਵਾਦ।